ਰਾਵੀ ਦਰਿਆ ਦੇ ਪਾਣੀ ਨੇ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਜਿੱਥੇ ਇੱਕ ਪਾਸੇ ਪ੍ਰਸ਼ਾਸਨ ਵਾਲੇ ਪਾਸੋਂ ਲੋਕਾਂ ਦੀ ਸਹਾਇਤਾ ਵਾਸਤੇ ਆਪਣੇ ਕਦਮ ਵਧਾਏ ਗਏ ਨੇ, ਉੱਥੇ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਹੋਣਾਂ ਵੱਲ- ਵੱਲੋਂ ਵੀ ਮੌਕੇ ਤੇ ਆ ਕੇ ਹਾਲਾਤਾਂ ਦਾ ਜਾਇਜ਼ਾ ਲਿੱਤਾ ਜਾ ਰਿਹਾ। ਜੇ ਆਪਾਂ ਗੱਲ ਕਰੀਏ ਸਮਾਜ ਸੇਵੀ ਸੰਸਥਾਵਾਂ ਦੀ, ਤਾਂ ਫਤਿਹਪੁਰ ਯੂਥ ਕਲ- ਕ੍ਰਿਕਟ ਕਲੱਬ ਵਾਲੇ ਪਾਸੋਂ ਵੀ ਇੱਕ ਉਪਰਾਲਾ ਕੀਤਾ ਗਿਆ ਤੇ ਜਗ੍ਹਾ ਜਗ੍ਹਾ ਜਾ ਕੇ ਜਿਹੜੇ ਲੋਕ ਪਾਣੀ ਵਿੱਚ ਫਸੇ ਨੇ, ਉਹਨਾਂ ਨੂੰ ਉੱਤੋਂ ਲਿਜਾ ਕੇ ਸੇਫ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਭ- ਅਭਿਨੰਦਨ ਹੋਣਾਂ ਨੇ ਦੱਸਿਆ ਕਿ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਉਹਨਾਂ ਵੱਲੋਂ ਆਪਣੇ ਮੋਬਾਈਲ ਨੰਬਰ ਜਿਹੜੇ ਆ K R T News Network ਦੇ ਰਾਹੀਂ ਸਾਂਝੇ ਕੀਤੇ ਗਏ ਨੇ। ਜਿਹੜੇ ਲੋਕ ਪਾਣੀ ਵਿੱਚ ਫਸੇ ਨੇ ਜਾਂ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੈ, ਤੇ ਜਿਹੜੇ ਨੰਬਰ ਆਪਾਂ ਸਕਰੀਨ ਦੇ ਥੱਲੇ ਤੁਹਾਨੂੰ ਦਿਖਾ ਰਹੇ ਹਾਂ, ਉਹਨਾਂ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਸਹਾਇਤਾ ਜਿਹੜੀ ਲੈ ਸਕਦੇ ਹੋ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਯੂਥ ਕਲੱਬ ਦੇ ਸਦੱਸਿਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਉਹਨਾਂ ਦੇ ਇਸ ਉਪਰਾਲੇ ਦੇ ਬਾਰੇ।
ਜੈ ਸ਼੍ਰੀ ਰਾਮ। ਅੱਜ ਫਤਿਹਪੁਰ ਕ੍ਰਿਕਟ ਯੂਥ ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਸਾਡੇ ਇਲਾਕਾ ਨਰੋਟ ਜੈਮਲ ਸਿੰਘ, ਕੋਲੀਆਂ, ਪੰਮਾ ਵਿੱਚ ਜੋ ਸਥਿਤੀ ਹੜ੍ਹ ਦੀ ਬਣੀ ਹੋਈ ਹੈ, ਸਾਡੇ ਮੈਂਬਰਾਂ ਨੇ, ਫਤਿਹਪੁਰ ਕ੍ਰਿਕਟ ਯੂਥ ਕਲੱਬ ਦੇ ਸਾਰੇ ਮੈਂਬਰਾਂ ਨੇ ਸਲਾਹ ਕੀਤੀ ਹੈ ਕਿ ਕਿਸੇ ਵੀ ਲੋੜਵੰਦ ਪਰਿਵਾਰ ਨੂੰ, ਜੇ ਕਿਸੇ ਪਰਿਵਾਰ ਨੂੰ ਲੋੜ ਹੈਗੀ ਹੈ ਰਾਸ਼ਨ ਪਾਣੀ, ਹੋਰ ਕੋਈ ਸੁਵਿਧਾ ਦੀ ਲੋੜ ਆ, ਅਸੀਂ ਮੁਹੱਈਆ ਉਹਨਾਂ ਨੂੰ ਹਰ ਚੀਜ਼ ਕਰਾਵਾਂਗੇ। ਦਿੱਤੇ ਗਏ ਨੰਬਰਾਂ ਤੇ ਸਾਨੂੰ ਫੋਨ ਕਰੋ, ਭਾਵੇਂ ਦਿਨ ਕਰੋ, ਰਾਤ ਕਰੋ, ਅਸੀਂ ਉਸੇ ਵੇਲੇ ਤੁਹਾਨੂੰ ਰਾਸ਼ਨ ਪਾਣੀ, ਹੋਰ ਵੀ ਸੁਵਿਧਾ ਜਿਹੜੀ ਹੈਗੀ ਆ, ਸਾਰੀ ਪਹੁੰਚਾਵਾਂਗੇ। ਅਸੀਂ ਡਟ ਕੇ ਉਹਨਾਂ ਨਾਲ, ਹਰ ਪਰਿਵਾਰ ਦੇ ਨਾਲ ਆ, ਪ੍ਰਸ਼ਾਸਨ ਦੇ ਨਾਲ ਆ। ਸਾਡਾ ਕ੍ਰਿਕਟ ਯੂਥ ਕਲੱਬ ਜਿਹੜਾ ਫਤਿਹਪੁਰ ਹੈ, ਪ੍ਰਸ਼ਾਸਨ ਦੇ, ਸਰਕਾਰ ਦੇ ਨਾਲ ਆ। ਅਸੀਂ ਡਟ ਕੇ ਅੱਗੇ ਮਦਦ ਕਰਨ ਲਈ ਆਵਾਂਗੇ ਲੋਕਾਂ ਦੀ। ਧੰਨਵਾਦ। ਫਤਿਹਪੁਰ ਕ੍ਰਿਕਟ ਯੂਥ ਕਲੱਬ ਨਰੋਟ ਜੈਮਲ ਸਿੰਘ ਫਤਿਹਪੁਰ ਦੇ ਸਾਰੇ ਵਲੰਟੀਅਰ ਸਾਥੀ ਸਵੇਰ ਤੋਂ ਹੀ ਲੱਗੇ ਹੋਏ ਆ, ਸਾਡੇ ਜਗ੍ਹਾ ਜਗ੍ਹਾ ਜਾ ਰਹੇ ਆ, ਜਿੱਥੇ ਵੀ ਹੜ੍ਹ ਆਇਆ। ਅਸੀਂ ਕਈ ਲੋਕਾਂ ਨੂੰ ਆਪਣੀ ਗੱਡੀ 'ਚ, ਪਰਸਨਲ ਗੱਡੀ 'ਚ ਆਪਣੇ ਰੈਸਕਿਊ ਕਰਕੇ ਸੇਫ ਜਗ੍ਹਾ ਤੇ ਵੀ ਪਹੁੰਚਾਇਆ। ਮੌਕੇ ਦੀ ਸਥਿਤੀ ਤੇ ਵੀ ਅਸੀਂ ਗਏ ਆ ਔਰ ਲੋਕਾਂ ਨੂੰ ਕਹਿ ਕੇ ਆਏ ਆ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਲੋੜ ਪੈਂਦੀ ਹੈ, ਕਿਸ ਲਈ ਵੀ ਪੈਂਦੀ ਹੈ, ਰਾਸ਼ਨ ਪਾਣੀ, ਕੋਈ ਹੋਰ ਵੀ ਲੋੜ ਪੈਂਦੀ ਹੈ, ਸਾਡਾ ਫਤਿਹਪੁਰ ਕ੍ਰਿਕਟ ਯੂਥ ਕਲੱਬ ਨਰੋਟ ਜੈਮਲ ਸਿੰਘ ਉਹਨਾਂ ਦੇ ਨਾਲ ਹੈ। ਅਸੀਂ ਹਰ ਚੀਜ਼ ਉਹਨਾਂ ਨੂੰ ਜਿਹੜੀ ਮੁਹੱਈਆ ਕਰਾਵਾਂਗੇ। ਸਾਨੂੰ ਦਿੱਤੇ ਗਏ ਨੰਬਰਾਂ ਤੇ ਕਾਲ ਕਰੋ, ਅਸੀਂ ਜੋ ਵੀ ਉਹਨਾਂ ਨੂੰ ਸੰਭਵ ਸਹਾਇਤਾ, ਹਰ ਸੰਭਵ ਸਹਾਇਤਾ ਲਈ ਅੱਗੇ ਆਵਾਂਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.